ਜੇ ਤੋਂ ਸੰਦੂਰ ਬਣਾਇਆ ਇਹਨੇ ਪਾਕਿਸਤਾਨ ਦੇ ਉੱਤੇ ਹਮਲਾ ਕਰਤਾ ਮੋਦੀ ਸਾਹਿਬ ਨੇ ਹੁਣ ਜਿਹੜੀ ਕਮੇਟੀ ਹੁੰਦੀ ਹੈ ਜੰਗ ਕਰਨ ਵਾਲੀ ਉਸ ਨੂੰ ਕਹਿੰਦੇ ਸਿਕਿਉਰਿਟੀ ਕਮੇਟੀ ਕੈਬਨਿਟ ਦੀ ਉਹਦੇ ਵਿੱਚ ਕੋਈ ਸਿੱਖ ਤਾਂ ਹੈ ਨਹੀਂਗਾ ਜਿਵੇਂ ਮੋਦੀ ਦਾ ਦਿਲ ਕਰਦਾ ਹੈ ਉਹਦੇ ਕਹਿ ਦਿੰਦਾ ਹੁਣ ਪਾਕਿਸਤਾਨ ਤੇ ਸੰਦੂਰ ਕਰ ਦੋ ਬਾਲਾ ਕੋਟ ਦੇ ਉੱਤੇ ਹਵਾਈ ਜਹਾਜ਼ ਭੇਜ ਕੇ ਬੰਬਾਰੀ ਕਰ ਦੋ ਸਟ੍ਰੈਟੈਜਿਕ ਸਟ੍ਰਾਈਕਾਂ ਕਰ ਦੋ ਮੇਰਾ ਮਤਲਬ ਹੈ ਇਹਦਾ ਮੁਕਾਬਲਾ ਕਰਨ ਦੇ ਲਈ ਕੋਈ ਅਰੇ ਜੰਮਿਆ ਨਹੀਂ ਡੋਨ ਟਰੰਪ ਹੈ ਸਿਰਫ ਜਿਹੜਾ ਇਹਨੂੰ ਦੱਸ ਰਿਹਾ ਹੈ ਕਿ ਤੂੰ ਬੰਦੇ ਦਾ ਪੁੱਤ ਬਣ ਜਾ ਤੇ ਉਹਦੇ ਨਾਲ بگੜੀ ਹੋਈ ਹੈ ਰਮਪਕੰਦਰ ਜੋ ਵੀ ਰੂਸ ਉਕਰੇਨ ਦੇ ਵਿੱਚ ਕਰ ਰਿਹਾ ਉਹ ਇੰਡੀਆ ਤੇ ਮੋਦੀ ਦੀ امداد ਦੇ ਨਾਲ ਉੱਥੇ ਜੰਗ ਲੱਗ ਰਿਹਾ ਦੂਰ ਦਾ ਜੰਗ ਛੇੜਿਆ ਸੀਗਾ ਜੇ ਆਪਾਂ ਬਾਰਡਰ ਤੇ ਜਾ ਕੇ ਤਰੰਗੇ ਝੰਡੇ ਫੜ ਲੈਂਦੇ ਤੇ ਇੰਡੀਆ ਦੀ ਫੌਜਾਂ ਨੂੰ ਕਹਿੰਦੇ ਕਿ ਆਪ ਅੱਗੇ ਵਧੋ हम तुम्हारे पीछे हैं आप आगे बढ़ो हम तुम्हारे पीछे हैं फिर त मोदी बोलदा जदों आपा قوم ਇੱਕ ਲੇਦਾ ਬਣਾਤੀ ਗੁਰੂ ਨਾਨਕ ਸਾਹਿਬ ਨੇ ਧਰਮ ਲੇਦਾ ਬਣਾਤਾ ਤਾਂ ਫਿਰ ਮੋਦੀ ਕਿਉਂ ਕਹੇ ਦੇਖੋ ਜੇ ਆਪਾਂ ਗਾਂ ਦੇਖੀਏ ਅੱਗੇ ਕੱਖ ਨੇ ਸੋਏ ਪਾਣੀ ਤੋਂ ਖੱਬੇ ਪਾਸੇ ਦੇਖ ਲੋ ਪਾਣੀ ਪਾਣੀ ਸੱਜੇ ਪਾਸੇ ਦੇਖ ਲਓ ਪਾਣੀ ਪਾਣੀ ਹੁਣ ਇਹ ਜਿਹੜੀ ਜਗ੍ਹਾ ਹੈ ਇਹ ਫਰੋਜ਼ਪੁਰ ਅਜੇ ਤੋਂ 14 ਫੁੱਟ ਨੀਮਾ ਜੇ ਇਹ ਬੰਦ ਟੁੱਟ ਗਿਆ ਤੇ ਸਾਰਾ ਫਰੋਜ਼ਪੁਰ ਰੋੜ ਜਾਊਗਾ ਤੇ ਅਜੇ ਤੱਕ ਸਰਕਾਰ ਨੇ ਅੱਜ ਜਿੱਥੇ ਮੈਂ ਖੜਾ ਦੇਖ ਲੋ ਤੁਹਾਡੇ ਪਾਸੇ ਇਹ ਵੀ ਤਿਆਰੀ ਕਰ ਰਿਹਾ ਟੁੱਟਣ ਦੀ ਆ ਇਧਰ ਫਸਲਾਂ ਦੇਖ ਲੋ ਕਿੰਡੀਆਂ ਸੋਹਣੀਆਂ ਇਹ ਇੱਕ ਕਿੱਲੇ ਦੇ ਵਿੱਚ 75000 ਰੁਪਇਆ ਦੀ ਜੀ ਦੀ ਖੜੀ ਹੈ ਤੇ ਜਿਹੜੀਆਂ ਪੈੜੀਆਂ ਖਰਾਬ ਹੋ ਗਈਆਂ ਉਹਦਾ ਮੁਆਵਜ਼ਾ ਇਹ ਸਰਕਾਰ ਦਊਗੀ ਜਿਹੜੇ ਘਰ ਟੁੱਟ ਗਏ ਐ ਜਿਹੜੇ ਕੰਮ ਰੁੜ ਗਏ ਐ ਗਰੀਬਾਂ ਦੇ ਉਹਦਾ ਕੀ ਬਣੂਗਾ ਬਹੁਤ 파ਰੀ مصیبت ਸਾਡੇ ਉੱਤੇ ਆਈ ਐ سارے پنجاب ਦੇ ਵਿੱਚ ਕਿ ਸਾਰੇ ਨਾ ਤਾਂ ਕਿਤੇ ਬੰਦ ਤਿਆਰ ਕੀਤੇ ਐ ਸਰਕਾਰ ਨੇ ਜਦੋਂ ریونیو مال ਦੀ ਮੈਨੂਅਲ ਕਿਤਾਬ ਦੱਸਦੀ ਐ మే बारिश ਆਉਣ ਤੋਂ ਪਹਿਲਾਂ ਮੌਨਸੂਨ ਆਉਣ ਤੋਂ ਪਹਿਲਾਂ ਸਾਰੇ ਡੀਸੀ ਦੇਖਣਗੇ ਕਿ ਜਿੰਨੇ ਵੀ ਟੋਡੀਆਂ ਨਹਿਰਾਂ ਸੂਏ ਹੈ ਡਰੇਨ دریا ਉਹਨਾਂ ਦੇ ਬੰਦ ਤਕੜੇ ਹੈ ਪਰ ਕਿਸੇ ਡੀਸੀ ਨੇ ਦੇਖਿਆ ਹੀ ਨਹੀਂ ਇਸ ਤਰ੍ਹਾਂ ਤੇ ਨਾ ਸਰਕਾਰ ਨੇ ਹੁਕਮ ਕੀਤਾ ਕਹਿੰਦੇ ਆ ਜੀ ਅਸੀਂ ਚੀਫ ਮਿਨਿਸਟਰ ਬਣ ਜਾਣਾ ਸਰ ਇਹ ਲੱਗੇ ਥਾਂ ਕੋ ਕੋ ਨਹੀਂ ਆਉਂਦੀ ਇਹਨਾਂ ਨੂੰ ਨਾ ਅਫਸਰਾਂ ਨੂੰ ਨਾ ਇਹ ਰਾਜ ਕਰਨ ਵਾਲਿਆਂ ਨੂੰ 2 ਮਹੀਨੇ ਪਹਿਲਾਂ ਜੰਗ ਦੇ ਆਧਾਰ ਤੇ ਇਸ ਲੋਕ ਇਸ ਇਲਾਕੇ ਦੀ ਲੋਕਾਂ ਦਾ ਜਾੜਾ ਹੋਇਆ ਹਾਂ ਕਿ ਅੱਜ ਫੇਰ ਉੱਜੜ ਗਏ ਨੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਥੋੜੇ ਹਾਂ ਹੁਣੇ ਜਦੋਂ ਸੰਦੂਰ ਬਣਾਇਆ ਇਹਨੇ ਪਾਕਿਸਤਾਨ ਦੇ ਉੱਤੇ ਹਮਲਾ ਕਰਤਾ ਮੋਦੀ ਸਾਹਿਬ ਨੇ ਹੁਣ ਜਿਹੜੀ ਕਮੇਟੀ ਹੁੰਦੀ ਹੈ ਜੰਗ ਕਰਨ ਵਾਲੀ ਉਸ ਨੂੰ ਕਹਿੰਦੇ ਸਿਕਿਉਰਿਟੀ ਕਮੇਟੀ ਕੈਬਨਿਟ ਦੀ ਉਹਦੇ ਵਿੱਚ ਕੋਈ ਸਿੱਖ ਤਾਂ ਹੈ ਨਹੀਂਗਾ ਜਦੋਂ ਮੋਦੀ ਦਾ ਦਿਲ ਕਰਦਾ ਹੈ ਉਹਦੇ ਕਹਿ ਦਿੰਦਾ ਹੁਣ ਪਾਕਿਸਤਾਨ ਤੇ ਸੰਦੂਰ ਕਰ ਦੋ ਬਾਲਾਕੋਟ ਦੇ ਉੱਤੇ ਹਵਾਈ ਹਾਰਜ ਭੇਜ ਕੇ ਬੰਬਾਰੀ ਕਰ ਦੋ ਸਟ੍ਰੈਟੈਜਿਕ ਸਟ੍ਰਾਈਕਾਂ ਕਰ ਦੋ ਮੇਰਾ ਮਤਲਬ ਹੈ ਇਹਦਾ ਮੁਕਾਬਲਾ ਕਰਨ ਦੇ ਲਈ ਕੋਈ ਅਰੇ ਜੰਮਿਆ ਨਹੀਂ ਆਪ ਪ੍ਰੈਜ਼ੀਡੈਂਟ ਟਰੰਪ ਐ ਸਿਰਫ ਜਿਹੜਾ ਇਹਨੂੰ ਦੱਸ ਰਿਹਾ ਹੈ ਕਿ ਤੂੰ ਬੰਦੇ ਦਾ ਪੁੱਤ ਬਣ ਜਾ ਤੇ ਉਹਦੇ ਨਾਲ بگੜੀ ਹੋਈ ਹੈ ਰਮਪਕੰਦਰ ਜੋ ਵੀ ਰੂਸ-ਉਕਰੇਨ ਦੇ ਵਿੱਚ ਕਰ ਰਿਹਾ ਉਹ ਇੰਡੀਆ ਤੇ ਮੋਦੀ ਦੀ امدਾਦ ਦੇ ਨਾਲ ਉੱਥੇ ਜੰਗ ਲੱਗ ਰਿਹਾ ਫਿਰ ਤੁਸੀਂ ਦੱਸੋ ਇੱਥੇ ਮੈਨੂੰ ਪੁੱਛਿਆ ਕਿ ਜੀ ਮੋਦੀ ਸਾਹਿਬ ਨਹੀਂ ਆਏ ਮੋਦੀ ਸਾਹਿਬ ਦਾ ਕੋਈ ਬਿਆਨ ਨਹੀਂ ਆਇਆ ਮੈਂ ਕਿਹਾ ਮੋਦੀ ਦਾ ਜਵਾਬ ਤਾਂ ਉਹਦਾ ਜਦੋਂ ਉਸਨੇ ਸੰਧੂਰ ਦਾ ਜੰਗ ਛੇੜਿਆ ਸੀਗਾ ਜੇ ਆਪਾਂ ਬਾਰਡਰ ਤੇ ਜਾ ਕੇ ਤਿਰੰਗੇ ਝੰਡੇ ਫੜ ਲੈਂਦੇ ਤੇ ਇੰਡੀਆ ਦੀ ਫੌਜਾਂ ਨੂੰ ਕਹਿੰਦੇ ਕਿ ਆਪ ਅੱਗੇ ਵਧੋ ਹਮ ਤੁਹਾਰੇ ਪਿੱਛੇ ਹਾਂ ਆਪ ਅੱਗੇ ਵਧੋ ਹਮ ਤੁਹਾਰੇ ਪਿੱਛੇ ਹਾਂ ਫੇਰ ਤਾਂ ਮੋਦੀ ਬੋਲਦਾ ਜੇ ਤੋਂ ਆਪਾਂ ਕੌਮ ਇੱਕ ਦਾ ਲੈਦਾ ਬਣਾਤੀ ਗੁਰੂ ਨਾਨਕ ਸਾਹਿਬ ਨੇ ਧਰਮ ਲੈਦਾ ਬਣਾਤਾ ਤਾਂ ਫੇਰ ਮੋਦੀ ਕਿਉਂ ਕਹੂਗਾ ਹੈ ਕਿ ਕਿ ਇੱਥੇ ਜੜਾ ਹੋ ਗਿਆ ਸਰ ਜਿਹੜਾ ਇਹ ਪਾਣੀ ਦੇ ਡੈਮ ਖੋਲੇ ਗਏ ਨੇ ਏਡੀ ਵੱਡੀ ਬਰਬਾਦੀ ਕਰਤੀ ਹੈ ਇਹਨਾਂ ਹਕੂਮਤ ਨੇ ਤੇ ਇਹ ਦੇਖੋ ਸਿੰਗਲ ਤੋਂ ਦੇਖਦੇ ਹੋ ਤੁਸੀਂ ਇਹ ਦੇਖੋ ਇਹਨਾਂ ਦੇ ਕੋਲੇ ਸਾਰੀ ਸਾਇੰਟਿਫਿਕ ਇਤਲਾ ਹੈ ਕਿ ਕਿੰਨੀ ਬਰਫ਼ ਘੁਲ ਰਹੀ ਹੈ ਜਾਂ ਹੈ ਕਿ ਕਿੰਨੀ ਘੁਲ ਰਹੀ ਹੈ ਇਹਨਾਂ ਕੋਲੇ ਸਾਰਾ ਡਾਟਾ ਹੈ ਕਿ ਕਿੰਨਾ ਮੀਂਹ ਪੈ ਰਿਹਾ ਹੈ ਕਿੰਨਾ ਇਹ ਬਾਰਿਸ਼ ਆ ਰਹੀ ਹੈ ਜੇ ਇਹਨਾਂ ਦੇ ਕੋਲੇ ਸਾਰਾ ਕੁਝ ਹੈਗਾ ਪ੍ਰਾਈਮ ਮਿਨਿਸਟਰ ਮੋਦੀ ਕੋਲੇ ਭਾਜਪੀ ਆਰਐਸਐਸ ਕੋਲੇ ਫੇਰ ਉਹ ਜਿਹੜੇ ਗੇਟ ਹੈਗੇ ਆ ਭਾਖੜੇ ਦੇ ਪੌਂਗ ਡੈਮ ਦੇ ਰਣਜੀਤ ਸਾਗਰ ਦੇ ਉਹ ਹੌਲੀ ਹੌਲੀ ਖੋਲਦੇ ਜਾਂਦੇ ਤੇ ਨਵਾਂ ਜਿਹੜਾ ਪਾਣੀ ਆਉਣਾ ਸੀ ਬਰਫ਼ ਦਾ ਦਾ ਮੀਂਹ ਦਾ ਉਹਦੇ ਨਾਲ ਜਿੰਨੇ ਵੀ ਸਰੋਵਰ ਹੈ ਉਹ ਬਿਲਕੁਲ ਠੀਕ ਰਹਿੰਦੇ ਪਰ ਇਹਨਾਂ ਨੇ ਤਾਂ ਰੱਖਿਆਈ ਨਹੀਂ ਕੀਤੀ ਕਿ ਕਿੰਨੀ ਬਰਫ਼ ਪਿਗਲੂਗੀ ਕਿੰਨਾ ਪਾਣੀ ਆਊਗਾ ਤੇ ਆ ਸਾਡੇ ਨਾਲ ਕਰ ਦਿੱਤਾ ਹੈਗਾ ਇਹ ਇੱਕ ਸਿੱਖ ਕੌਮ ਨੂੰ ਡਰਾਉਣ ਦਾ ਹੈ ਕਿ ਇਹਨਾਂ ਨੂੰ ਕਾਬੂ ਰੱਖੋ ਅਮਰੀਕਾ ਦੇ ਮਰੀਕ ਨੂੰ ਦੇ ਉੱਤੇ ਗੋਲੀ ਚਲਾਉਣ ਦੀ ਸਾਜ਼ਿਸ਼ ਕਰਤੀ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਾਰਤੇ ਜਿਹੜਾ ਪ੍ਰਾਈਮ ਮਿਨਿਸਟਰ ਸੀਗਾ ਟਰੂਡੋ ਕੈਨੇਡਾ ਦਾ ਉਨੇ ਆਪਣੇ ਪਾਰਲਮੈਂਟ ਦੇ ਵਿੱਚ ਬਿਆਨ ਦੇ ਤਾਂ ਕਿ ਇਹ ਇੰਡੀਆ ਨੇ ਇਹ ਸਾਡੇ ਸਿੱਖ ਕੈਨੇਡੀਅਨ ਬੰਦੇ ਮਾਰੇ ਵੀ ਇੱਕ ਵੱਡੀ ਕਿਤਾਬ ਲਿਖਤੀ ਕਿ ਇੰਡੀਆ ਕਿਵੇਂ ਸਾਡੇ ਰਾਜ ਦੇ ਵਿੱਚ ਦਖਲਅੰਦਾਜ਼ੀ ਦਿੰਦਾ ਹੈ ਤੇ ਕਿਵੇਂ ਇਹਨਾਂ ਨੇ ਆਪਣੇ ਅਪਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਿਆ ਹੈਗਾ ਜਿਹੜਾ ਆਪਣਾ ਮੂਸੇਵਾਲੀ ਸੀ ਹਰਿਆਣਾੋਂ ਸੀ ਉਹ ਪੰਜਾਬ ਚ ਮਾਰਤੇ ਆ ਤੇ ਦੀਪ ਸਿੰਘ ਸਿੱਧੂ ਨੂੰ ਹਰਿਆਣੇ 'ਚ ਮਰਵਾਤਾ ਜਿਹੜਾ ਵੀ ਬੰਦਾ ਆਜ਼ਾਦੀ ਦੀ ਖਾਲਸਾਣ ਦੀ ਗੱਲ ਕਰਦਾ ਉਹ ਇਹਨਾਂ ਦੇ ਇਹ ਨਿਸ਼ਾਨੇ ਤੇ ਚੜ ਜਾਂਦਾ ਹੁਣੇ ਹੁਣ ਮੈਂ ਗਿਆ ਸੀਗਾ ਤਲਵੰਡੀ ਉੱਥੇ ਗੁਰਦੁਆਰੇ ਦਾ ਨਾਂ ਰੱਖਿਆ ਉਹਨਾਂ ਨੇ ਨੀਲਾ ਤਾਰਾ ਸਰਕਾਰ ਜ਼ੋਰ ਲਾ ਰਹੀ ਹੈ ਪ੍ਰਬੰਧਕਾਂ ਤੇ ਕਿ ਤੁਸੀਂ ਨੀਲਾ ਤਾਰਾ ਨਾਂ ਰੱਖੋ ਇਸ ਦਾ ਨਾ ਹੁਣ ਇੰਨੀ ਆਜ਼ਾਦੀ ਵੀ ਨਹੀਂ ਹੈ ਕਿ ਸਾਡੇ ਉੱਤੇ ਜ਼ੁਲਮ ਕੀਤਾ ਤੇ ਅਸੀਂ ਉਹਨਾਂ ਯਾਦ ਨਾ ਰੱਖੀਏ ਸਭ ਬਰਬਾਦੀ ਕੀਤੀ ਪਈ ਹੈ ਪਰ ਉਹ ਮੈਂ ਨਹੀਂ ਕਹਿੰਦਾ ਕਿਸੇ ਦਾ ਮਾੜਾ ਜਾਂ ਚੰਗਾ ਪਰ ਵੋਟ ਤਾਂਡੇ ਹੱਥ 'ਚ ਹੁੰਦੀ ਐ ਜਦੋਂ ਵੋਟ ਪਾਉਂਦੇ ਹੋ ਉਹੀ ਸਰਕਾਰ ਬਣਦੀ ਐ ਜਿਹਦੇ ਜੀ ਤੁਸੀਂ ਵੋਟ ਪਾਉਂਦੇ ਹੋ ਤੇ ਵੋਟ ਦਾ ਰਾਜ ਐ ਨਾ ਆਪਣੇ ਬੰਦੂਖ ਚਲਾਉਣੀ ਐ ਨਾ ਤੋਪ ਚਲਾਉਣੀ ਐ ਖਲਸਾਣ ਮਿਲ ਜੂਗਾ ਜੇ ਵੋਟ ਹੀ ਪਾ ਦੋਗੇ ਸਿੱਧੀ ਤਰ੍ਹਾਂ ਆ ਤੁਸੀਂ ਦੇਖ ਹੀ ਲਿਆ ਸਾਰਾ ਪਾਸਾ ਆ ਦੇਖੋ ਫਸਲਾਂ ਕਿਵੇਂ ਕੜੀਆਂ ਇਹ ਜਿਹੇ ਇਹਨਾਂ ਨੂੰ ਚੰਗੀਆਂ ਰਹੀਆਂ ਹਾਂ ਜਿਹੜਾ ਜਿਹੜੇ ਮੈਂ ਰੋਲ ਚੰਗੀਆਂ ਸੀ